ਦੁਨੀਆ ਦੇ ਸਭ ਤੋਂ ਉੱਚੇ ਰੇਲਵੇ ਬ੍ਰਿਜ 'ਤੇ ਪਹਿਲੀ ਵਾਰ ਦੌੜੀ ਟਰੇਨ। Eiffel Tower ਤੋਂ ਵੀ ਕਈ ਮੀਟਰ ਉੱਚਾ ਹੈ ਇਹ ਰੇਲਵੇ ਪੁਲ। ਜੀ ਹਾਂ, ਤੁਸੀਂ ਦੁਨੀਆ ਦੇ ਸਭ ਤੋਂ ਉੱਚੇ ਰੇਲਵੇ ਬ੍ਰਿਜ ਦੀਆਂ ਤਸਵੀਰਾਂ ਦੇਖ ਰਹੇ ਹੋ। ਪੈਰਿਸ ਦੇ Eiffel Tower ਤੋਂ ਵੀ ਉੱਚੇ ਇਸ ਪੁਲ ਤੇ ਭਾਰਤੀ ਰੇਲਵੇ ਨੇ ਸਫਲਤਾਪੂਰਵਕ ਪਹਿਲਾ ਸਫਲ ਟਰਾਇਲ ਕੀਤਾ ਹੈ। ਚਨਾਬ ਨਦੀ ਤੇ ਬਣਾਏ ਗਏ ਇਸ ਪੁਲ ਦੀ ਉਚਾਈ ਲਗਭਗ 359 ਮੀਟਰ ਹੈ, ਜੋ ਪੈਰਿਸ ਦੇ ਮਸ਼ਹੂਰ Eiffel Tower ਤੋਂ ਵੀ ਜ਼ਿਆਦਾ ਹੈ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਉਹ ਰੇਲਵੇ ਦੇ ਟਰਾਇਲ ਦੀਆਂ ਹਨ, ਜਿਸ 'ਚ ਇੱਕ ਰੇਲ ਗੱਡੀ ਚਨਾਬ ਆਰਕ ਬ੍ਰਿਜ ਨੂੰ ਪਾਰ ਕਰਦੀ ਦਿਖਾਈ ਦੇ ਰਹੀ ਹੈ। ਇਸ ਪੁਲ ਤੇ ਲਗਭਗ 1500 ਕਰੋੜ ਰੁਪਏ ਦੀ ਲਾਗਤ ਆਈ ਹੈ। ਇਸ ਪੁਲ ਦੇ ਨਿਰਮਾਣ ਵਿੱਚ 30,000 ਮੈਟ੍ਰਿਕ ਟਨ ਸਟੀਲ ਦੀ ਵਰਤੋਂ ਕੀਤੀ ਗਈ ਹੈ। ਦੱਸ ਦਈਏ ਕਿ ਉਧਮਪੁਰ ਤੋਂ ਕਟੜਾ ਤੇ ਕਸ਼ਮੀਰ ਤੋਂ ਸੰਗਲਦਾਨ ਤੱਕ ਰੇਲ ਪਹਿਲਾਂ ਹੀ ਜੁੜੀ ਹੈ। ਹੁਣ ਸੰਗਲਦਾਨ ਤੋਂ ਰਿਆਸੀ ਵਿਚਕਾਰ 66 ਕਿਲੋਮੀਟਰ ਸੈਕਸ਼ਨ 'ਚ ਰੇਲ ਚਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਜੇਕਰ ਇਸ ਪੁਲ ਦੀ ਵਿਸ਼ੇਸ਼ਤਾ ਦੀ ਗੱਲ ਕੀਤੀ ਜਾਵੇ ਤਾਂ ਇੰਜੀਨੀਅਰਾਂ ਵੱਲੋਂ ਇਸ ਪੁਲ ਦੇ ਢਾਂਚੇ ਨੂੰ ਇਸ ਤਰ੍ਹਾਂ ਤਿਆਰ ਕੀਤਾ ਗਿਆ ਹੈ ਕਿ ਇਹ 266 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣ ਵਾਲੀਆਂ ਹਵਾਵਾਂ ਨੂੰ ਵੀ ਸਹਿਣ ਦੇ ਸਮਰੱਥ ਹੈ। ਇਹ ਪੁਲ -40 ਡਿਗਰੀ ਸੈਲਸੀਅਸ ਤੱਕ ਤਾਪਮਾਨ ਤੇ ਭੂਚਾਲ ਦੀ ਗਤੀਵਿਧੀ ਸਮੇਤ ਕਈ ਗੰਭੀਰ ਸਥਿਤੀਆਂ ਦਾ ਵੀ ਸਾਹਮਣਾ ਕਰ ਸਕਦਾ ਹੈ। ਪੁਲ ਉਸਾਰੀ ਦੌਰਾਨ ਵਾਤਾਵਰਣ ਸੁਰੱਖਿਆ ਦੇ ਉੱਚ ਮਿਆਰਾਂ ਦੀ ਪਾਲਣਾ ਕੀਤੀ ਗਈ ਸੀ। ਇਸ ਤੋਂ ਇਲਾਵਾ ਨਦੀ ਤੇ ਆਲੇ-ਦੁਆਲੇ ਦੇ ਜੀਵ ਜੰਤੂਆਂ ਦੇ ਨਿਵਾਸ ਸਥਾਨ ਦੀ ਸੁਰੱਖਿਆ ਵੀ ਯਕੀਨੀ ਬਣਾਈ ਗਈ ਹੈ। ਇਹ ਤਸਵੀਰਾਂ ਤੁਸੀਂ ਦੇਖੋ, ਤੁਹਾਨੂੰ ਇਹ ਪੁਲ ਕਿਵੇਂ ਦਾ ਲੱਗਿਆ, ਕਮੈਂਟਾਂ ਰਾਹੀਂ ਆਪਣੀ ਰਾਏ ਸਾਂਝਾ ਜ਼ਰੂਰ ਕਰੋ।